Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਆਮ ਆਦਮੀ ਪਾਰਟੀ ਦੇ ਕਨਵੀਨਰ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ kejriwal ਹੁਸ਼ਿਆਰਪੁਰ ਤੋਂ ਸਿੱਧਾ ਅੰਮ੍ਰਿਤਸਰ ਪੁੱਜੇ ਆ। ਹਾਲਾਂਕਿ ਅੰਮ੍ਰਿਤਸਰ ਦੇ ਵਿੱਚ ਸਰਕਟ ਹਾਊਸ ਵਿੱਚ ਇਹਨਾਂ ਦਾ ਕਮਰਾ ਜ਼ਰੂਰ ਬੁੱਕ ਸੀ, ਲੇਕਿਨ ਇਸ ਦੇ ਬਾਵਜੂਦ ਉਹ ਜਿਹੜੇ ਕੈਬਨਿਟ ਮੰਤਰੀ ਹੈ, ਪੂਰਵ ਕੈਬਨਿਟ ਮੰਤਰੀ ਅਤੇ ਮੌਜੂਦਾ ਵਿਧਾਇਕ ਜਿਹੜਾ ਇੰਦਰਬੀਰ ਸਿੰਘ ਨਿੱਝਰ ਦੇ ਘਰ ਰੁਕਣ ਲਈ ਜ਼ਰੂਰ ਪੁੱਜੇ ਆ। ਸੋ ਤਸਵੀਰਾਂ ਤੁਸੀਂ ਉਹਨਾਂ ਦੇ ਘਰ ਦੀ ਬਾਹਰ ਦੀ ਦੇਖ ਸਕਦੇ ਹੋ, ਜਿੱਥੇ ਪੁਲਿਸ ਦੁਆਰਾ ਪੁਖਤਾ ਪ੍ਰਬੰਧ ਜ਼ਰੂਰ ਕੀਤੇ ਗਏ ਹੈ, ਪੁਲਿਸ ਦੁਆਰਾ ਸੁਰੱਖਿਆ ਨੂੰ ਵਧਾਇਆ ਗਿਆ, ਲੇਕਿਨ ਕਿਹਾ ਜਾ ਰਿਹਾ ਕਿ ਅਰਵਿੰਦ kejriwal ਹੁਸ਼ਿਆਰ ਤੋਂ ਸਿੱਧਾ ਜਿਹੜਾ ਅੰਮ੍ਰਿਤਸਰ ਪੁੱਜੇ ਹੈ ਤੇ ਕੱਲ ਕਿਹਾ ਜਾ ਰਿਹਾ ਕਿ ਉਹਨਾਂ ਦਾ ਜਿਹੜਾ ਟੂਰ ਹੈ ਉਹ ਜਿਹੜਾ ਲੁਧਿਆਣੇ ਦਾ ਜ਼ਰੂਰ ਹੈ। ਸੋ ਪੰਜਾਬ ਦੀ ਰਾਜਨੀਤੀ ਤੇ ਜ਼ਰੂਰ ਚਰਚਾ ਜਿਹੜੇ ਅਰਵਿੰਦ kejriwal ਇੰਦਰਬੀਰ ਸਿੰਘ ਨਿੱਝਰ ਦੇ ਨਾਲ ਕਰ ਸਕਦੇ ਆ, ਕਿਉਂਕਿ ਕਿਹਾ ਜਾ ਰਿਹਾ ਕਿ ਅੰਮ੍ਰਿਤਸਰ ਦੇ ਵਿਧਾਇਕਾਂ ਨਾਲ ਵੀ ਮੀਟਿੰਗ ਜਿਹੜੀ ਕਰ ਸਕਦੇ ਆ। ਸੋ ਅਰਵਿੰਦ kejriwal ਇਸ ਵੇਲੇ ਇੰਦਰਬੀਰ ਸਿੰਘ ਨਿੱਝਰ ਦੇ ਘਰ ਦੇ ਵਿੱਚ ਮੌਜੂਦ ਹੈ, ਗੱਲਬਾਤ ਕੀਤੀ ਜਾ ਰਹੀ ਹੈ। ਪੰਜਾਬ ਦੇ ਮੌਜੂਦਾ ਹਾਲਾਤਾਂ ਤੇ ਚਰਚਾ ਜ਼ਰੂਰ ਕੀਤੀ ਜਾਏਗੀ ਆਉਣ ਵਾਲੇ ਸਮੇਂ ਦੇ ਵਿੱਚ। ਇਹ ਜਿਹੜਾ ਅਰਵਿੰਦ kejriwal ਦਾ ਫੇਰੀ ਹੈ, ਕਿਉਂਕਿ ਦਿਨੀ ਵੀ ਅਰਵਿੰਦ kejriwal ਹੁਸ਼ਿਆਰਪੁਰ ਦੇ ਵਿੱਚ ਸੀ। ਸੋ ਲਗਾਤਾਰ ਅਰਵਿੰਦ kejriwal ਪੰਜਾਬ ਦੇ, ਸੋ ਇਹ ਫੇਰੀ ਦੇ ਕਿੰਨੇ ਫਾਇਦੇ, ਕਿੰਨੇ ਨੁਕਸਾਨ ਹੋ ਸਕਦੇ ਆ, ਕਿੰਨੇ ਇਹ ਆਉਣ ਵਾਲਾ ਸਮਾਂ ਜ਼ਰੂਰ ਦੱਸੇਗਾ। ਲੇਕਿਨ ਇਸ ਵੇਲੇ ਅਰਵਿੰਦ kejriwal ਜਿਹੜੇ ਪੰਜਾਬ ਦੇ ਵਿੱਚ ਸਰਗਰਮ ਜ਼ਰੂਰ ਹੈ। ਸੋ ਪੰਜਾਬ ਦੇ ਨਾਲ ਅਤੇ ਕੈਬਨਿਟ ਮੰਤਰੀਆਂ ਨਾਲ ਲਗਾਤਾਰ ਅਰਵਿੰਦ kejriwal ਦੁਆਰਾ ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ, ਕਾਰਜਕਰਤਾਵਾਂ ਦੇ ਕੋਲੋਂ ਗੱਲਬਾਤ ਕੀਤੀ ਜਾ ਰਹੀ ਹੈ। ਰਾਜਨੀਤੀ ਦੇ ਵਿੱਚ ਲਗਾਤਾਰ ਜਿਹੜੀ ਚਰਚਾ ਰਾਜਨੀਤੀ ਦੇ ਜ਼ਰੂਰ ਕੀਤੀ ਜਾ ਰਹੀ ਹੈ। ਸੋ ਕਿਹਾ ਜਾ ਰਿਹਾ ਕਿ ਪਿਛਲੇ ਦਿਨੀ ਜਿਹੜਾ ਅੰਮ੍ਰਿਤਸਰ ਤੋਂ ਵਿਧਾਇਕ ਹੈ ਕੁੰਵਰ ਵਿਜੇ ਪ੍ਰਤਾਪ, ਉਹਨਾਂ ਦੀ ਫੇਰੀ ਵੀ ਅਰਵਿੰਦ kejriwal ਦੁਆਰਾ ਕੈਂਸਲ ਕੀਤੀ ਗਈ ਸੀ। ਉਹਨਾਂ ਦੀ ਪਤਨੀ ਦੇ ਦੇਹਾਂਤ ਤੋਂ ਬਾਅਦ ਮੰਨਿਆ ਜਾ ਰਿਹਾ ਸੀ ਕਿ ਅਰਵਿੰਦ kejriwal ਉਹਨਾਂ ਦੇ ਨਾਲ ਸ਼ੋਕ ਵਿਅਕਤ ਕਰਨ ਜ਼ਰੂਰ ਪੁੱਜ ਸਕਦੇ ਆ, ਲੇਕਿਨ ਹਲੇ ਤੱਕ ਅਰਵਿੰਦ kejriwal ਦੁਆਰਾ ਜਿਹੜਾ ਉਹਨਾਂ ਨਾਲ ਮੁਲਾਕਾਤ ਨਹੀਂ ਕੀਤੀ ਗਈ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਜਿਹੜਾ ਕਿੰਨੇ ਫਾਇਦੇ ਮਿਲ ਸਕਦੇ ਹੈ, ਇਸ ਜਿਹੜੀ ਫੇਰੀ ਪੰਜਾਬ ਦੀ ਜਿਹੜੀ ਅੱਜ ਗੱਲਬਾਤ ਕੀਤੀ ਜਾ ਰਹੀ ਹੈ ਇੰਦਰਬੀਰ ਸਿੰਘ ਨਿੱਝਰ ਦੇ ਨਾਲ, ਇਸ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਕੀ ਮਾਇਨੇ ਰਹਿਣਗੇ, ਕਿੰਨੇ ਫਾਇਦੇ ਮਿਲਣਗੇ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਅਮਿਤ ਸ਼ਰਮਾ, Punjab Tak, Amritsar.